ਮੁਰਕਵਾਲਾ, ਜਲਾਲਾਬਾਦ, ਫਾਜ਼ਿਲਕਾ ਤੋਂ ਅੱਜ ਇਸ ਲਾਈਵ ਦੇ ਜ਼ਰੀਏ ਆਓ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਜੀ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਸਾਡਾ ਹਲਕਾ ਜਲਾਲਾਬਾਦ ਦੇ ਐਮ ਐਲ ਏ ਜਗਦੀਪ ਕੰਬੋਜ ਗੋਲਡੀ, ਡੀਸੀ ਫਾਜ਼ਿਲਕਾ ਅਤੇ ਨਹਿਰੀ ਵਿਭਾਗ ਦਾ, ਜਿਨ੍ਹਾਂ ਦੇ ਸਦਕਾ ਅੱਜ ਆਪਣੇ ਨਹਿਰ ਦੇ ਜੋ ਮੋਗਾ ਸੀਗਾ, ਉਸ ਦੀਆਂ ਖਾਲ ਦੀ ਜੋ ਪਾਈਪਲਾਈਨ ਹੈ ਉਹ ਪੂਰੀ ਹੋ ਚੁੱਕੀ ਹੈ। ਸੋ ਇਸ ਦੇ ਲਈ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਗਭਗ ਬਾਰਾਂ ਤੋਂ ਸਾਲ ਤੋਂ ਪਲੱਸ ਜਿਹੜਾ ਆ ਮੋਗਾ ਲੱਗਿਆ ਸੀ ਤੇ ਅਜੇ ਤੱਕ ਨਹਿਰੀ ਪਾਣੀ ਨਹੀਂ ਆਇਆ ਸੀ। ਸੋ ਹੁਣ ਸਾਨੂੰ ਨਹਿਰੀ ਪਾਣੀ ਆਉਣ ਦੀ ਜਿਹੜੀ ਆ ਉਮੀਦ ਹੋ ਚੁੱਕੀ ਆ। ਤੁਸੀਂ ਵੇਖ ਸਕਦੇ ਹੋ, ਦਿਖਾਉਣੇ ਆ ਆਪਣੇ ਇਸ ਪਾਈਪਲਾਈਨ ਦਾ ਜੋ ਕਿ ਪ੍ਰੋਜੈਕਟ ਸੀਗਾ। ਇਹ ਤਕਰੀਬਨ ਦੋ ਤਰ੍ਹਾਂ ਦਾ ਪ੍ਰੋਜੈਕਟ ਚੱਲ ਰਿਹਾ ਜੀ ਸਰਕਾਰ ਦਾ, ਜਿਵੇਂ ਇੱਕ ਨੱਬੇ ਪਰਸੈਂਟ ਸਬਸਿਡੀ ਹੁੰਦੀ ਹੈ ਔਰ ਦਸ ਪਰਸੈਂਟ ਕਿਸਾਨਾਂ ਦਾ ਸ਼ੇਅਰ ਹੁੰਦਾ ਹੈ। ਇਸ ਤੋਂ ਇਲਾਵਾ ਇੱਕ ਸਰਕਾਰ ਵੱਲੋਂ ਪ੍ਰੋਜੈਕਟ ਆ ਜਿਹੜਾ ਹੰਡਰਡ ਪਰਸੈਂਟ ਹੀ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਸੌ ਪਰਸੈਂਟ ਹੀ ਕਿਸਾਨ ਸਰਕਾਰ ਵੱਲੋਂ ਜਿਹੜੀ ਪਾਈਪਲਾਈਨ ਹੈ ਉਹ ਮਨਜ਼ੂਰ ਕੀਤੀ ਜਾਂਦੀ ਹੈ। ਸੋ ਅੱਜ ਆਪਣਾ ਉਸ ਸਕੀਮ ਦੇ ਤਹਿਤ ਜਿਹੜੀ ਹੈ ਸੌ ਪਰਸੈਂਟ ਦੀ ਜਿਹੜੀ ਪਾਈਪਲਾਈਨ ਆ ਉਹ ਮਨਜ਼ੂਰ ਹੋਈ ਸੀ ਤੇ ਲਗਭਗ ਆਪਣੇ ਤਕਰੀਬਨ ਛੱਬੀ ਦੇ ਲਗਭਗ ਪੱਚੀ ਤੋਂ ਲੈ ਕੇ ਅਠਾਈ ਕਿੱਲਿਆਂ ਦੇ ਵਿਚਕਾਰ ਜਿਹੜੀਆਂ ਮੇਨ ਸ਼ਾਖਾ ਸੀਗੀਆਂ ਉਹ ਪਾਸ ਹੋਈਆਂ, ਉਹ ਹੁਣ ਕੰਪਲੀਟ ਹੋ ਚੁੱਕੀਆਂ ਨੇ। ਪਾਈਪਲਾਈਨ ਜਿਹੜੀ ਹੈ ਸਾਰੀ ਤੁਸੀਂ ਵੇਖ ਸਕਦੇ ਹੋ, ਉਹ ਮੇਨ ਸ਼ਾਖਾ ਜਿਹੜੀ ਹੈ ਇਹ ਪੈ ਚੁੱਕੀਆਂ ਨੇ। ਸੋ ਹੁਣ ਡਿੱਗੀਆਂ ਦਾ ਕੰਮ ਜਿਹੜਾ ਆ ਸ਼ੁਰੂ ਹੋ ਚੁੱਕਿਆ। ਅੱਜ ਸਾਡੇ ਇੱਥੇ ਪਹਿਲੀ ਡਿੱਗੀ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਠੇਕੇਦਾਰ ਸਾਹਿਬ ਮਿਸਤਰੀ ਜੀ ਲੱਗੇ ਹੋਏ ਆ, ਡਿੱਗੀ ਤਿਆਰ ਕਰ ਰਹੇ ਆ ਔਰ ਬਹੁਤ ਵਧੀਆ ਪਾਈਪ ਜਿਹੜੀ ਹੈ ਮਿਲੀ ਹੈ ਤਕਰੀਬਨ। ਤੇ ਇਹ ਇਸ ਵਾਰੀ ਕਣਕ ਦੇ ਸੀਜ਼ਨ ਦੇ ਵਿੱਚ ਹੀ ਇਹਦੀ ਜਿਹੜੀ ਹੈ ਆਪਣੇ ਖਟਾਈ ਕਰਵਾ ਕੇ ਤੇ ਪਵਾਈ ਗਈ ਪਾਈਪ, ਕਿਉਂਕਿ ਜ਼ਿਆਦਾਤਰ ਇਹ ਪਾਈਪਲਾਈਨ ਦਾ ਕੰਮ ਜਿਹੜਾ ਹੁੰਦਾ ਆ ਇਹ ਕਣਕਾਂ ਦੇ ਵਿੱਚ ਨਹੀਂ ਹੁੰਦਾ ਗਾ। ਇਹ ਝੋਨੇ ਦੇ ਸੀਜ਼ਨ ਜਦੋਂ ਕਣਕਾਂ ਦੀ ਵਾਢੀ ਹੋ ਜਾਂਦੀ ਤੇ ਝੋਨੇ ਦੀ ਬਿਜਾਈ ਹੋਣੀ ਹੁੰਦੀ ਹੈ, ਉਦੋਂ ਲਗਭਗ ਸਮਾਂ ਮਿਲ ਜਾਂਦਾ ਵਿੱਚ ਦੋ ਕੁ ਮਹੀਨੇ ਦਾ, ਤੇ ਉਹਦੇ ਵਿੱਚ ਜ਼ਿਆਦਾਤਰ ਜਿਹੜੀ ਹੈ ਬਿਜਾਈ ਆਪਣੇ ਜਿਹੜੀ ਕਹਿ ਸਕਦੇ ਵੀ ਪਾਈਪਲਾਈਨ ਦਾ ਕੰਮ ਹੁੰਦਾ। ਸੋ ਇਹ ਸਾਡੇ ਇੱਥੇ ਤਾਂ ਪਹਿਲਾਂ ਹੋ ਗਿਆ ਕੰਮ ਕਿ ਸਾਰੇ ਕਿਸਾਨਾਂ ਦੀ ਪੂਰੀ ਸਹਿਮਤੀ ਸੀਗੀ। ਕਿਸਾਨਾਂ ਨੇ ਆਪੋ ਆਪਣੀ ਸਹਿਮਤੀ ਨਾਲ ਜਦੋਂ ਸਾਨੂੰ ਪਤਾ ਲੱਗਿਆ ਕਿ ਪਾਈਪਲਾਈਨ ਜਿਹੜੀ ਹੈ ਪਾਸ ਹੋ ਚੁੱਕੀ ਹੈ ਸੌ ਪਰਸੈਂਟ ਵਾਲੀ ਮੇਨ ਸ਼ਾਖਾ, ਤੇ ਇਹਦਾ ਕੀ ਹੱਲ ਕੀਤਾ ਜਾਵੇ, ਤਾਂ ਸਾਰਿਆਂ ਨੇ ਫਿਰ ਸਹਿਮਤੀ ਪ੍ਰਗਟ ਕੀਤੀ ਕਿ ਜੇ ਪਾਈਪਲਾਈਨ ਜਿਹੜੀ ਹੈ ਆਪਣੇ ਪਾਸ ਹੋ ਚੁੱਕੀ ਹੈ ਤਾਂ ਕਿਉਂ ਨਾ ਇਹਨੂੰ ਕਣਕ ਦੇ ਸੀਜ਼ਨ ਦੇ ਵਿੱਚ ਪਿਆ ਪਵਾ ਲਿਆ ਜਾਵੇ, ਝੋਨੇ ਦੀ ਵੇਟ ਨਾ ਕੀਤੀ ਜਾਵੇ। ਉਹ ਕਹਿੰਦੇ ਨਾ ਵੀ ਜਿਵੇਂ ਸਰਕਾਰੀ ਤੇਲ ਮਿਲੇ ਤਾਂ ਸਿਆਣੇ ਸਮਝਦਾਰ ਲੋਕ ਜਿਹੜੇ ਜੁੱਤੀ 'ਚ ਪਵਾ ਲੈਂਦੇ ਆ ਕਿ ਚਲੋ ਹੋਰ ਕਿਤੇ ਨਹੀਂ ਤਾਂ ਜੁੱਤੀ ਦਾ ਕੰਮ ਆਊਗੀ, ਜੁੱਤੀ ਤਾਂ ਲੱਗਣੋਂ ਹਟੂਗੀ। ਸੋ ਉਸ ਤਰੀਕੇ ਅਸੀਂ ਇਹ ਜਿਹੜਾ ਆਪਣਾ ਸੀਗਾ ਕੰਮ ਪਾਈਪਲਾਈਨ ਦਾ ਅਸੀਂ ਇਹ ਆਪਣਾ ਕਰਵਾਇਆ ਸਾਰਿਆਂ ਦੀ ਸਹਿਮਤੀ ਨਾਲ। ਇੱਕ ਮੇਨ ਸ਼ਾਖਾ ਜਿਹੜੀ ਹੈ ਉਹ ਤੁਸੀਂ ਵੇਖ ਸਕਦੇ ਹੋ ਇਸ ਰਸਤੇ ਦੇ ਨਾਲ ਸੀ ਜਾਣੀ, ਲਗਭਗ ਪੰਦਰਾਂ ਕਿੱਲੇ ਲੰਮਾ ਜਿਹੜਾ ਆ, ਤਿੰਨ ਜਿਹੜੇ ਹੈਗੇ ਆਪਣੇ ਪੱਥਰ ਹੈ, ਪੱਥਰ ਲਾਈਨ ਹੈ, ਇੱਥੋਂ ਤੱਕ ਜਾਣੀ ਸੀ। ਇਹਦੀ ਕੋਈ ਦਿੱਕਤ ਨਹੀਂ ਸੀ ਖਾਸ। ਨਾਲ ਨਾਲ ਸਾਰੇ ਕਿਸਾਨਾਂ ਨੇ ਆਪਣੀ ਕਣਕ ਦੀ ਬਿਜਾਈ ਕਰ ਲਈ ਸੀ। ਇਹ ਲਗਭਗ ਦੋ ਗੇੜੇ ਜਿਹੜੇ ਹੈ ਡਰਿੱਲ ਦੇ ਰਹਿ ਗਏ ਸੀ, ਤਾਂ ਕਿਸਾਨਾਂ ਨੇ ਸਹਿਮਤੀ ਪ੍ਰਗਟ ਕੀਤੀ ਕਿ ਕੋਈ ਗੱਲ ਨਹੀਂ, ਦੋ ਗੇੜੇ ਡਰਿੱਲ ਦੇ ਆਪਾਂ ਬਾਅਦ 'ਚ ਵੀ ਲਾ ਲਾਂਗੇ, ਕਣਕ ਲੇਟ ਵੀ ਹੋ ਜੂ, ਕੋਈ ਗੱਲ ਨਹੀਂ, ਪਰ ਜੋ ਆਹ ਸਰਕਾਰ ਵੱਲੋਂ ਸੌ ਪਰਸੈਂਟ ਜਿਹੜੀਆਂ ਪਾਈਪਲਾਈਨ ਜਿਹੜੀ ਮਨਜ਼ੂਰ ਹੋਈ ਹੈ, ਇਹ ਆਪਣੇ ਪੈ ਪੈਣੀ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਇੱਧਰ ਅੱਗੇ ਏਰੀਏ ਦੇ ਵਿੱਚ ਜ਼ਮੀਨਾਂ ਦੇ ਵਿੱਚ ਵੀ ਗਈ ਸੀਗੀ, ਤਾਂ ਉਹਨਾਂ ਫਾਰਮਰਾਂ ਨੇ ਵੀ ਕਿਹਾ ਕੋਈ ਗੱਲ ਨਹੀਂ, ਜਿਹੜੇ ਦੋ ਗੇੜੇ ਉਹ ਕਣਕ ਦੇ ਅਸੀਂ ਲੇਟ ਬਿਜਾਈ ਕਰ ਲਾਂਗੇ, ਪਰ ਜੇ ਪਾਈਪਲਾਈਨ ਪਾਸ ਹੋ ਚੁੱਕੀ ਹੈ ਤਾਂ ਇਹਨੂੰ ਆਪਾਂ ਨੂੰ ਹੁਣ ਅੱਗੇ ਨਹੀਂ ਛੱਡਣਾ ਚਾਹੀਦਾ। ਇਸ ਕਰਕੇ ਪਾਈਪਲਾਈਨ ਜਿਹੜੀ ਹੈ ਪਵਾ ਲੈਣੀ ਚਾਹੀਦੀ ਹੈ। ਇਸ ਕਰਕੇ ਜਿਹੜੀ ਪਾਈਪਲਾਈਨ ਸਾਡੀ ਤਕਰੀਬਨ ਕਣਕ ਦੇ ਸੀਜ਼ਨ ਦੇ ਵਿੱਚ ਹੀ ਸਾਰੀ ਪੈ ਕੇ ਕੰਪਲੀਟ ਹੋ ਚੁੱਕੀ ਹੈ। ਹੁਣ ਸਿਰਫ ਕੱਲਾ ਡਿੱਗੀਆਂ ਦਾ ਕੰਮ ਰਹਿ ਗਿਆ ਆ। ਤਾਂ ਤੁਸੀਂ ਵੇਖ ਸਕਦੇ ਹੋ ਡਿੱਗੀਆਂ ਦਾ ਕੰਮ ਆ, ਇਹ ਸਾਡੇ ਮਿਸਤਰੀ ਨੇ ਬਹੁਤ ਵਧੀਆ ਕੰਮ ਕਰ ਰਹੇ ਆ, ਠੇਕੇਦਾਰ ਸਾਹਿਬ ਨੇ। ਇਹ ਲਗਭਗ ਜਿਹੜੀ ਹੈ ਤਕਰੀਬਨ ਡੇਢ ਇੱਟ ਦੀ ਚਨਾਈ ਡਿੱਗੀ ਤੇ ਹੋ ਰਹੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਮਸਾਲਾ ਬਹੁਤ ਵਧੀਆ ਲੱਗ ਰਿਹਾ, ਥੱਲੇ ਇਹਦੀ ਬਹੁਤ ਵਧੀਆ ਜਿਹੜੀ ਹੈ ਕਟਾਈ, ਪਹਿਲਾਂ ਫਰਨੀਸ਼ਨ ਜਿਹੜੀ ਤਿਆਰ ਕੀਤੀ ਗਈ, ਬੇਸਮੈਂਟ ਜਿਹੜੀ ਬਣਾਈ ਗਈ ਹੈ। ਹੁਣ ਇੱਥੇ ਜਿਹੜੀ ਡਿੱਗੀਆਂ ਬਣਾਈਆਂ ਜਾਣੀਆਂ, ਕਿਉਂਕਿ ਅੱਗੇ ਇੱਥੋਂ ਟੀ ਪੁਆਇੰਟ ਬਣਨਾ ਆ, ਇੱਥੇ ਪਾਣੀ ਦੀ ਅੱਗੇ ਅੱਗੇ ਵੀ ਜਾਣਾ ਤੇ ਇਸ ਸਾਈਡ ਤੋਂ ਵੀ ਪਾਣੀ ਰਸਤੇ ਤੋਂ ਵੀ ਕ੍ਰਾਸ ਹੋਣਾ। ਇਸ ਕਰਕੇ ਇੱਥੇ ਡਿੱਗੀ ਤਾਂ ਜ਼ਰੂਰੀ ਹੁੰਦੀ ਹੈ ਜਿੱਥੇ ਟੀ ਪੁਆਇੰਟ ਬਣਦਾ ਆ ਜਾਂ ਜਿੱਥੇ ਰਸਤੇ ਤੋਂ ਡਿੱਗੀ ਤੋਂ ਡਿੱਗੀ ਅੱਗੇ ਜਾਣਾ ਹੁੰਦਾ ਆ। ਇਹ ਹੁਣ ਤੁਸੀਂ ਵੇਖ ਸਕਦੇ ਇੱਟ ਵੀ ਇੱਕ ਨੰਬਰ ਆਈ ਹੈ, ਇਹ ਕਹਿ ਇਹ ਨਹੀਂ ਕੋਈ ਇਹ ਕਹਿ ਸਕਦੇ। ਸੋ ਜਿਹੜਾ ਕੰਮ ਸਰਕਾਰ ਨੇ ਕੀਤਾ ਸਾਡੇ ਲਈ, ਸਾਡੇ ਲਈ ਫਾਇਦਾ ਹੋਇਆ, ਉਸ ਕੰਮ ਦੇ ਲਈ ਅਸੀਂ ਸਰਕਾਰ ਦਾ ਧੰਨਵਾਦ ਕਰਨ ਵਾਸਤੇ ਵੀਡੀਓ ਬਣਾ ਰਹੇ ਹਾਂ ਔਰ ਸ਼ਲਾਘਾ ਕਰਦੇ ਹਾਂ ਇਸ ਕੰਮ ਨੂੰ ਲੈ ਕੇ ਕਿ ਚਾਹੇ ਸਰਕਾਰ ਕਿਸਾਨਾਂ ਦੇ ਹਿੱਤ ਦੇ ਵਿੱਚ ਜੋ ਵੀ ਕੰਮ ਕਰਦੀ ਹੈ, ਕਿਉਂਕਿ ਜੋ ਸਰਕਾਰ ਕਿਸਾਨਾਂ ਦੇ ਲਈ ਕੰਮ ਕਰੂਗੀ, ਕਿਸਾਨਾਂ ਦੇ ਹਿੱਤ ਦੇ ਲਈ ਕੰਮ ਕਰੂਗੀ, ਉਹਦੇ ਵਿੱਚ ਸਾਡਾ ਸਾਰੇ ਕਿਸਾਨ ਭਰਾਵਾਂ ਦਾ, ਆਮ ਇਨਸਾਨ ਦਾ ਫਰਜ਼ ਬਣਦਾ ਉਹਦੀ ਸ਼ਲਾਘਾ ਕਰਨੀ। ਹਾਂ, ਜਿੱਥੇ ਕਿਤੇ ਕੋਈ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਜਾਂ ਜਿੱਥੇ ਸਾਡੀ ਲੋੜ ਹੈ ਉਹ ਚੀਜ਼ ਨਹੀਂ ਪੂਰੀ ਕੀਤੀ ਜਾਂਦੀ, ਉੱਥੇ ਉਹ ਆਪਣੀ ਡਿਮਾਂਡ ਰੱਖਣੀ ਫਰਜ਼ ਬਣਦੀ ਹੈ। ਜੇ ਨਹੀਂ ਪੂਰੀਆਂ ਕਰਦੀ, ਉੱਥੇ ਸੰਘਰਸ਼ ਕਰਨਾ ਫਰਜ਼ ਬਣਦਾ। ਜਾਂ ਕੋਈ ਸਾਡੇ ਖਿਲਾਫ ਕੋਈ ਗਲਤ ਕਦਮ ਉਠਾਇਆ, ਸਾਡੇ ਮਤਲਬ ਕੀ ਕਹਿ ਸਕਦੇ ਆ ਕਿਸਾਨੀ ਹਿੱਤ ਦੇ ਲਈ ਕੋਈ ਕਾਨੂੰਨ ਬਣਾਇਆ ਜਾਂ ਕਿਸੇ, ਉੱਥੇ ਸਾਡਾ ਫਰਜ਼ ਬਣਦਾ ਉੱਥੇ ਸੰਘਰਸ਼ ਕਰਨਾ, ਲੜਨਾ ਔਰ ਕਿਸਾਨ ਸਰਕਾਰ ਦੇ ਵਿਰੁੱਧ ਆਵਾਜ਼ ਵੀ ਉਠਾਉਣਾ। ਪਰ ਜਿੱਥੇ ਕੋਈ ਚੰਗਾ ਕੰਮ ਸਰਕਾਰ ਕਰਦੀ ਹੈ ਜਾਂ ਕੋਈ ਸਰਕਾਰ ਵਧੀਆ ਕੰਮ ਕਰਦੀ ਹੈ, ਚਾਹੇ ਹਲਕੇ ਦਾ ਐਮ ਐਲ ਏ, ਚਾਹੇ ਕੋਈ ਸਰਕਾਰੀ ਵਿਭਾਗ ਆ ਜਾਂ ਕੁਝ ਵੀ ਹੈ, ਉਹਨਾਂ ਦੀ ਸ਼ਲਾਘਾ ਕਰਨੀ, ਉਹਨਾਂ ਦਾ ਧੰਨਵਾਦ ਕਰਨਾ, ਉਹਨਾਂ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਇਹ ਚੀਜ਼ ਆਪਣਾ ਵੀ ਫਰਜ਼ ਬਣਦਾ, ਕਿਉਂਕਿ ਜਿਹੜਾ ਕੰਮ ਸਾਡੇ ਲਈ ਹੋਣਾ। ਅਸੀਂ ਅੱਜ ਤੋਂ ਤੁਸੀਂ ਦੇਖ ਸਕਦੇ ਹੋ, ਇਹ ਇੱਥੋਂ ਮੈਂ ਤੁਹਾਨੂੰ ਸਾਹਮਣੇ ਦਿਖਾ ਰਿਹਾ, ਇਹ ਰਸਤਾ ਲਗਭਗ ਇੱਥੋਂ ਇੱਕ ਜਿੱਥੇ ਮੈਂ ਰੁਕਿਆ ਆ, ਇੱਥੇ ਇੱਕ ਆਪਣਾ ਪੱਥਰ ਹੈ, ਇਸ ਤੋਂ ਅੱਗੇ ਇੱਕ ਪੱਥਰ ਹੋਰ ਹੈ ਤੇ ਤੀਜੇ ਪੱਥਰ ਤੇ ਜਾ ਕੇ ਮੋਗਾ ਲੱਗਿਆਗਾ। ਲਗਭਗ ਸਾਢੇ ਦਸ ਏਕੜ ਤੇ ਇੱਥੇ ਮੋਗਾ ਲੱਗਿਆ ਤੇ ਇੱਧਰ ਪੰਜ ਕਿੱਲੇ ਜਿਹੜਾ ਆ ਹੋਰ ਅੱਗੇ ਗਿਆ ਆ, ਲਗਭਗ ਪੰਦਰਾਂ ਕਿੱਲੇ, ਸਾਢੇ ਪੰਦਰਾਂ ਕਿੱਲੇ ਸਿੱਧੀ ਸ਼ਾਖਾ ਗਈ ਹੈ ਤੇ ਇਸ ਤੋਂ ਇਲਾਵਾ ਇੱਕ ਕਿੱਲਾ ਅੱਗੇ ਸਾਈਡ ਨੂੰ ਵੀ ਗਿਆ ਆ। ਲਗਭਗ ਸੋਲਾਂ, ਸਾਢੇ ਸੋਲਾਂ ਕਿੱਲੇ ਇਸ ਪਾਸੇ ਸ਼ਾਖ ਹੈ ਜਿਹੜੀ ਹੈ ਤੇ ਉਧਰ ਹੈਗੀ ਹੈ ਦਸ, ਸਾਢੇ ਦਸ ਕਿੱਲੇ ਲਗਭਗ ਉਧਰ ਬਣ ਜਾਣੀ ਹੈ ਇਸ ਸਾਈਡ ਤੇ। ਤੋ ਇਹ ਜਿਹੜਾ ਪ੍ਰੋਜੈਕਟ ਹੈ ਇਹ ਸੌ ਪਰਸੈਂਟ ਪਾਸ ਜਿਹੜਾ ਸਰਕਾਰ ਦੇ ਸਰਕਾਰੀ ਸਕੀਮ ਦੇ ਅਧੀਨ ਹੋਇਆ। ਇਹਦੇ ਵਿੱਚ ਸਾਡੇ ਕਿਸਾਨਾਂ ਦਾ ਇੱਕ ਵੀ ਰੁਪਈਆ ਨਹੀਂ ਲੱਗਿਆਗਾ। ਤਾਂ ਸਾਨੂੰ ਇਹਦੀ ਜਿਹੜੀ ਸਹੂਲਤ ਹੈ, ਉਹ ਅੱਜ ਲਗਭਗ ਬਾਰਾਂ ਸਾਲ ਹੋ ਚੱਲੇ ਸੀ ਸਾਡੇ ਇਸ ਮੋਘੇ ਲੱਗੇ ਨੂੰ, ਤੇ ਉਹਦੇ ਵਿੱਚ ਅੱਜ ਤੱਕ ਜਿਹੜਾ ਸਾਡੀਆਂ ਜ਼ਮੀਨਾਂ ਨੂੰ ਪਾਣੀ ਨਹੀਂ ਪਹੁੰਚਿਆ। ਸੋ ਕਿਸਾਨਾਂ ਦੀ ਪਹਿਲੀ ਮੰਗ ਇਹ ਹੁੰਦੀ ਵੀ ਨਹਿਰੀ ਪਾਣੀ ਆਊਗਾ ਤੇ ਉਹਦਾ ਸਾਨੂੰ ਫਾਇਦਾ ਹੋਊਗਾ ਕੋਈ, ਤਾਂ ਹੀ ਅਸੀਂ ਆਪਣੇ ਬੋਰ ਬੰਦ ਕਰਾਂਗੇ, ਸਾਡੀਆਂ ਜ਼ਮੀਨਾਂ ਸੁਧਰਨਗੀਆਂ। ਅੱਜ ਜਿਹੜਾ ਆ ਬਹੁਤ ਵਧੀਆ ਸਾਡਾ ਇੱਥੇ ਕੰਮ ਤੁਹਾਨੂੰ ਦਿਖਾਉਣੇ ਆ ਵੀ ਡਿੱਗੀ ਕਿੱਦਾਂ ਵਧੀਆ ਤਿਆਰ ਹੋ ਰਹੀ ਹੈ। ਸੋ ਤਾਂ ਅਸੀਂ ਧੰਨਵਾਦ ਕਰਦੇ ਹਾਂ। ਇਹ ਸਾਡੇ ਸਾਹਮਣੇ ਠੇਕੇਦਾਰ ਸਾਹਿਬ ਨੇ, ਮਿਸਤਰੀ ਜੀ ਨੇ, ਜਿਹੜੇ ਬਹੁਤ ਵਧੀਆ ਜਿਹੜਾ ਕੰਮ ਕਰ ਰਹੇ। ਇਹ ਸਪੈਸ਼ਲ ਜਿਹੜੀ ਹੈ ਡਿੱਗੀ ਬਣਾਈ ਜਾ ਰਹੀ ਹੈ। ਅਗਲੇ ਪਾਸੇ ਜਿਹੜਾ ਇੱਥੇ ਆ ਇਧਰ ਇੱਕ ਸਾਈਡ ਤੇ ਪਾਈਪਲਾਈਨ ਹੈ, ਜਿਹਨੂੰ ਪਾਣੀ ਲੱਗਣਾ, ਇਸ ਜ਼ਮੀਨ ਨੂੰ ਪਾਣੀ ਲੱਗਣਾ, ਪਾਣੀ ਅੱਗੇ ਜਾਣਾ ਔਰ ਇਸ ਜ਼ਮੀਨ ਨੂੰ ਪਾਣੀ ਲੱਗਣਾ। ਸੋ ਇੱਥੇ ਡਿੱਗੀ ਜ਼ਰੂਰਤ ਹੈ। ਸੋ ਅੱਜ ਡਿੱਗੀ ਤੁਸੀਂ ਵੇਖ ਸਕਦੇ ਹੋ, ਇੱਟ ਇੱਕ ਨੰਬਰ ਲੱਗ ਰਹੀ ਹੈ। ਮਸਾਲਾ ਕੁਆਂਟੀਟੀ ਹਿਸਾਬ ਨਾਲ ਜਿੰਨੇ ਆਪਾਂ ਘਰਾਂ ਦੀ ਚਨਾਈ ਵਾਸਤੇ ਲਾਉਣੇ, ਉਦਾਂ ਹੀ ਮਸਾਲਾ ਲੱਗ ਰਿਹਾ ਹੈ। ਸੋ ਤਾਂ ਅੱਜ ਇਹ ਵੀਡੀਓ ਦੇ ਜ਼ਰੀਏ ਅਸੀਂ ਸਰਕਾਰ ਦਾ ਜਿਹੜਾ ਆ ਧੰਨਵਾਦ ਕਰਨਾ ਚਾਹੁੰਦੇ ਆ। ਇੱਧਰ ਵੀ ਤੁਸੀਂ ਵੇਖ ਸਕਦੇ ਹੋ ਵੀ ਪਿੱਛੇ ਪਾਈਪਲਾਈਨ ਜਿਹੜੀ ਸਾਰੀ ਤਕਰੀਬਨ ਆਪਣੀ ਕੰਪਲੀਟ ਹੋ ਚੁੱਕੀ ਹੈ। ਸੋ ਬਹੁਤ ਬਹੁਤ ਧੰਨਵਾਦ ਸਾਡੇ ਜੁੜਨ ਵਾਲਿਆਂ ਦਾ। ਤੇ ਇਸ ਵੀਡੀਓ ਦੇ ਵਿੱਚ, ਵੀਡੀਓ ਦੇ ਜ਼ਰੀਏ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਔਰ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ, ਪ੍ਰਸ਼ਾਸਨ ਡੀਸੀ ਫਾਜ਼ਿਲਕਾ ਦਾ ਵੀ। ਪਰ ਇੱਕ ਬੇਨਤੀ ਜ਼ਰੂਰ ਹੈ ਅੱਗੇ ਹੋਰ ਕਿ ਜਿਹੜੀ ਇਹ ਸਾਡੀਆਂ ਮੇਨ ਸ਼ਾਖਾ ਪਾਸ ਹੋ ਗਈਆਂ ਜੀ, ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਨੂੰ, ਸਰਕਾਰ ਨੂੰ, ਇਸ ਤੋਂ ਇਲਾਵਾ ਇਸ ਮੋਘੇ ਦੇ ਉੱਪਰ ਕਈ ਸਾਡੇ ਕਿਸਾਨ ਭੈਣ ਭਰਾ ਇਦਾਂ ਦੇ ਆ ਵੀ ਜਿਨ੍ਹਾਂ ਕੋਲ ਇੱਕ ਇੱਕ ਦੋ ਦੋ ਕਿੱਲੇ ਜ਼ਮੀਨ ਆ, ਉਹਨਾਂ ਕੋਲੇ ਬੋਰ ਹੈ ਨਹੀਂਗੇ, ਉਹ ਡਿਪੈਂਡ ਨੇ ਆਂਢ ਗੁਆਂਢ ਦੇ ਬੋਰਾਂ ਦੇ ਉੱਪਰ, ਤਾਂ ਜਾਂ ਜਿਨ੍ਹਾਂ ਦੇ ਬੋਰ ਉਹਨਾਂ ਕਰਵਾਏ ਉਹਨਾਂ ਕੋਲ ਸਰਕਾਰੀ ਕਨੈਕਸ਼ਨ ਨਹੀਂ ਹੈਗੇ, ਉਹ ਵਿਚਾਰੇ ਆਪਣਾ ਟਾਈਮ ਪਾਸ ਕਰਦੇ ਆ ਕੁੰਡੀ ਕੰਡੀ ਲਾ ਕੇ। ਇਹਦੇ 'ਚ ਕੋਈ ਅਤਕਥਨੀ ਨਹੀਂ, ਕੋਈ ਝੂਠ ਨਹੀਂ ਹੈ, ਇਦਾਂ ਹੀ ਹੁੰਦਾ ਕਿ ਚੱਲਦਾ। ਉਹਨਾਂ ਤੱਕ ਵੀ ਜਿਹੜੀ ਹੈ ਪਾਈਪ ਲਾਈਨ ਜਿਹੜੀ ਪਹੁੰਚਣੀ ਚਾਹੀਦੀ ਹੈ। ਇਹ ਸਾਡੀ ਡਿਮਾਂਡ ਹੈ ਅੱਗੇ ਸਰਕਾਰ ਨੂੰ, ਸਾਡੇ ਐਮ ਐਲ ਏ ਸਾਹਿਬ ਨੂੰ, ਸਾਡੇ ਫਾਜ਼ਿਲਕਾ ਦੇ ਡੀਸੀ ਮੈਡਮ ਸਾਹਿਬ ਨੂੰ ਬੇਨਤੀ ਹੈ ਕਿ ਸਾਡਾ ਜਿਹੜਾ ਰਹਿੰਦਾ ਪ੍ਰੋਜੈਕਟ ਹੈ, ਇਹਨੂੰ ਵੀ ਪਾਸ ਕੀਤਾ ਜਾਵੇ। ਅਸੀਂ ਚਾਹੁੰਦੇ ਵੀ ਹਰ ਕੋਈ ਵੀ ਜਿਹੜਾ ਇੱਕ ਏਕੜ ਵਾਲਾ ਵੀ ਕਿਸਾਨ ਹੈ, ਜ਼ਿਮੀਂਦਾਰ ਭਰਾ ਆ, ਉਹਦੇ ਖੇਤ ਨੂੰ ਵੀ ਨਹਿਰ ਦਾ ਪਾਣੀ ਲੱਗਣਾ ਚਾਹੀਦਾ, ਜਿੱਥੋਂ ਤੱਕ ਕਿ ਸਰਕਾਰੀ ਖਾਲ ਜਾਂਦੇ ਆ। ਜੋ ਜਿਹੜੇ ਜ਼ਿਮੀਂਦਾਰਾਂ ਦੇ ਖੇਤ ਦੇ ਵਿੱਚੋਂ ਪਾਈਪਲਾਈਨ ਲੰਘਣੀ ਹੈ, ਉਹਨਾਂ ਨੂੰ ਤਾਂ ਪਾਣੀ ਲੱਗ ਜਾਣਾ ਹੈ, ਪਰ ਕਈ ਵਿਚਾਰੇ ਅੱਗੇ ਬੈਠੇ ਹੋਏ ਆ ਜਿਨ੍ਹਾਂ ਦੇ ਬਹੁਤ ਦੂਰੀ ਖੇਤ ਆ ਤੇ ਪਰ ਕਿਸੇ ਕੋਲ ਇੱਕ ਕਿੱਲਾ ਆ, ਕਿਸੇ ਕੋਲ ਦੋ ਕਿੱਲੇ ਆ। ਸੋ ਉੱਥੋਂ ਤੱਕ ਵੀ ਜਿਹੜੀ ਪਹੁੰਚਦੀ ਕੀਤੀ ਜਾਵੇ, ਕਿਉਂਕਿ ਕੋਈ ਵੀ ਨਹਿਰੀ ਪਾਣੀ ਤੋਂ ਵਾਂਝਾ ਨਾ ਰਵੇ। ਤੇ ਇਸ ਕਰਕੇ ਜੇ ਸਾਰਿਆਂ ਨੂੰ ਨਹਿਰ ਦਾ ਪਾਣੀ ਲੱਗਣਾ ਸ਼ੁਰੂ ਹੋ ਜਾਵੇ ਤਾਂ ਬੋਰਾਂ ਦਾ ਜਿਹੜਾ ਪਾਣੀ ਹੈ, ਉਹ ਆਪਣਾ ਪੰਜਾਬ ਦਾ ਜਿਹੜਾ ਧਰਤੀ ਦਾ ਪਾਣੀ ਹੈ, ਉਹਦੀ ਬਚਤ ਹੋ ਸਕਦੀ ਹੈ, ਪੈਦਾਵਾਰ ਵੀ ਵੱਧਦੀ ਹੈ। ਸੋ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ। ਬਾਕੀ ਅਸੀਂ ਆਪਣੇ ਵੱਲੋਂ ਧੰਨਵਾਦ ਕਰ ਰਹੇ ਹਾਂ, ਆਪਣੀ ਸਾਡੀ ਫਤਿਹ ਐਫ ਪੀ ਓ ਵੱਲੋਂ ਧੰਨਵਾਦ ਕਰ ਰਹੇ ਹਾਂ, ਆਪਣੀ ਐਨ ਜੀ ਓ ਵੱਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ। ਬਾਕੀ ਆਪੋ ਆਪਣੀ ਸੋਚ ਹੁੰਦੀ ਫਾਰਮਰ ਦੀ, ਕੋਈ ਚਾਹੇ ਚੰਗਾ ਕੰਮ ਕਰੇ ਸਰਕਾਰ ਜਾਂ ਮਾੜਾ ਕਰੇ, ਉਹ ਉਹਦੀ ਸ਼ਲਾਘਾ ਨਹੀਂ ਕਰਨਾ ਚਾਹੁੰਦੇ। ਅਸੀਂ ਆਪਣਾ ਜਿਹੜਾ ਤੁਸੀਂ ਵੇਖ ਸਕਦੇ ਹੋ ਸਾਹਮਣੇ ਸਾਡਾ ਨੈਟ ਹਾਊਸ ਦਾ ਪ੍ਰੋਜੈਕਟ ਲੱਗਿਆ, ਜਿਹਦੇ ਵਿੱਚ ਅਸੀਂ ਆਰਗੈਨਿਕ ਵੈਜੀਟੇਬਲ, ਫਰੂਟ ਅਤੇ ਨਾਲ ਨਰਸਰੀ ਸ਼ੁਰੂ ਕੀਤੀ ਹੋਈ ਹੈ, ਜਿੱਥੇ ਕਿ ਸਾਨੂੰ ਬਹੁਤ ਹੀ ਜ਼ਿਆਦਾ ਨਹਿਰੀ ਪਾਣੀ ਦੀ ਜ਼ਰੂਰਤ ਸੀ। ਸੋ ਸਾਨੂੰ ਹੁਣ ਉਮੀਦ ਹੋ ਗਈ ਹੈ ਕਿ ਅਸੀਂ ਜਿਹੜਾ ਅੱਗੇ ਇੱਥੇ ਜਿੰਨੀ ਵੀ ਬਿਜਾਈ ਕਾਸ਼ਤ ਕਰਨੀ ਹੈ, ਆਰਗੈਨਿਕ ਸਾਰੀ ਕਰ ਰਹੇ ਹਾਂ ਜੀ ਨੈਟ ਹਾਊਸ ਦੇ ਵਿੱਚ, ਵੈਜੀਟੇਬਲ, ਫਰੂਟ, ਇਸ ਤੋਂ ਇਲਾਵਾ ਕ੍ਰੌਪ ਦਾ ਵੀ ਅਸੀਂ ਜਿਹੜਾ ਆ ਆਰਗੈਨਿਕ ਦਾ ਸਟਾਰਟ ਕਰਨ ਲੱਗੇ ਹਾਂ ਜੀ, ਤਾਂ ਕਿ ਸਮੇਂ ਦੇ ਹਿਸਾਬ ਨਾਲ ਜਿਹੜੀ ਆਰਗੈਨਿਕ ਦੀ ਖੇਤੀ ਵੱਲ ਜਿਹੜਾ ਰੁਝਾਨ ਵਧੇ ਸਾਡੇ ਫਾਰਮਰ ਦਾ। ਇੱਥੇ ਸਾਨੂੰ ਬੜੀ ਵੱਡੀ ਪੱਧਰ ਤੇ ਲੋੜ ਸੀ, ਅਸੀਂ ਆਪਣਾ ਡਿੱਗ ਬਣਾ ਰਹੇ ਪਾਣੀ ਦਾ ਤੇ ਸਾਨੂੰ ਨਹਿਰੀ ਪਾਣੀ ਸਟਾਕ ਕਰਨ ਦੀ ਲੋੜ ਸੀ। ਸੋ ਅੱਜ ਸਾਨੂੰ ਵੀ ਆਸ ਉਮੀਦ ਹੋਈ ਹੈ। ਅਸੀਂ ਬਹੁਤ ਧੰਨਵਾਦ ਕਰਦਾ ਇਸ ਸਰਕਾਰ ਦਾ, ਸਾਡੇ ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਦੇ ਬਦੌਲਤ ਜਿਹੜੀ ਹੈ ਕਿ ਸਾਨੂੰ ਇਹ ਨਹਿਰੀ ਪਾਣੀ ਆਉਣ ਦੀ ਆਸ ਉਮੀਦ ਹੋਈ ਹੈ। ਸੋ ਤੁਸੀਂ ਸਾਰੇ ਇਸ ਵੀਡੀਓ ਦੇ ਨਾਲ ਜੁੜੇ ਹੋ। ਤੋ ਕਿੱਦਾਂ ਦਾ ਉਪਰਾਲਾ ਸਰਕਾਰ ਦਾ, ਜੋ ਸਰਕਾਰ ਚੰਗੇ ਕੰਮ ਤਾਂ ਜੋ ਕਿ ਅੱਗੇ ਤੋਂ ਵੀ ਸਰਕਾਰ ਵਿੱਚ ਕਿਸਾਨਾਂ ਦੇ ਹਿੱਤ। ਸੋ ਜੁੜੇ ਰਹੇ ਤੁਸੀਂ ਇਸ ਦੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਸੇ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਫੋਲੋ ਕਰਦੇ ਰਹਿਣਾ, ਅੱਗੇ ਸ਼ੇਅਰ ਜ਼ਰੂਰ ਕਰਦੇ ਰਹਿਣਾ। ਇਸ ਤੋਂ ਇਲਾਵਾ ਅਸੀਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ, ਸੈਂਟਰ ਸਰਕਾਰ ਅਤੇ ਸਟੇਟ ਸਰਕਾਰ ਵੱਲੋਂ ਕੁਝ ਸਕੀਮਾਂ ਦੇ ਉੱਪਰ ਕੰਮ ਕਰ ਰਹੇ ਹਾਂ, ਉਹਨਾਂ ਦੀ ਜਾਣਕਾਰੀ ਥੋੜ੍ਹੇ ਦਿਨਾਂ ਤੱਕ ਜਿਹੜੀ ਅਸੀਂ ਇੱਕ ਚੈਨਲ ਬਣਾ ਰਹੇ ਹਾਂ, ਇੱਕ ਇੱਕ ਸਕੀਮ ਦੇ ਉੱਤੇ ਕਿੱਦਾਂ ਜਿਹੜੀ ਸਬਸਿਡੀ ਕਿੰਨੀ ਆ ਰਹੀ, ਕਿੰਨਾ ਲੋਨ ਹੋ ਰਿਹਾ ਔਰ ਕੀ ਕੀ ਸਟਾਰਟਅਪ ਦੇ ਰਹੀ ਹੈ ਸਰਕਾਰ, ਉਹਨਾਂ ਦੇ ਉੱਤੇ ਅਸੀਂ ਜਿਹੜੀ ਆਪਣੀ ਐਨ ਜੀ ਓ ਵੱਲੋਂ ਇੱਕ ਸ਼ੁਰੂਆਤ ਕਰਨ ਜਾ ਰਹੇ ਹਾਂ। ਉਹ ਅਸੀਂ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਇੱਕ ਅਪਡੇਟ ਦੇਵਾਂਗੇ। ਤੁਸੀਂ ਸਾਡੇ ਇਸ ਚੈਨਲ ਨਾਲ ਜ਼ਰੂਰ ਬਣੇ ਰਹਿਣਾ ਜੀ। ਸੋ ਬਹੁਤ ਧੰਨਵਾਦ ਜੀ ਸਾਰਿਆਂ ਦਾ ਇਸ ਚੈਨਲ ਦੇ ਨਾਲ ਜੁੜੇ ਰਹਿਣ ਲਈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਪੰਜਾਬੀਓ।
ਪਾਪਾ, ਉੱਥੇ ਚੜੀ ਰਹੀ ਪਤੰਗ।